ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ? ਆਪ ਨਿਵਾਲਾ ਜਦ ਹੈ ਬਣਨਾ ਦੁਸ਼ਮਣ ਦਾ,
ਵਾਹ।
ਆਪ ਨਿਵਾਲਾ ਜਦ ਹੈ ਬਣਨਾ ਦੁਸ਼ਮਣ ਦਾ, ਜ਼ਾਹਿਰ ਹੈ ਕਿ ਉਹ ਤਾਂ ਖਿੜ ਖਿੜ ਹੱਸਣਗੇ।
ਹੱਸਣਗੇ।
ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਹੱਥਾਂ ਚੋਂ ਜਦ ਆਸ ਡੰਗੋਰੀ ਛੁਟਕ ਗਈ,
ਵਾਹ।
ਹੱਥਾਂ ਚੋਂ ਜਦ ਆਸ ਡੰਗੋਰੀ ਛੁਟਕ ਗਈ, ਕਿਹਦੇ ਨਾਲ ਸਹਾਰੇ ਮਾਪੇ ਵਸਣਗੇ?
ਵਸਣਗੇ। ਵਾਹ ਵਾਹ ਬਸ।
ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਕਾਜਨੌਰ ਸਾਹਿਬ, ਜਿਸ ਟਾਹਣੇ ਤੇ ਬੈਠਾ ਉਸ ਨੂੰ ਚੀਰ ਰਿਹਾ, ਜਿਸ ਟਾਹਣੇ ਤੇ ਬੈਠਾ ਉਸ ਨੂੰ ਚੀਰ ਰਿਹਾ, ਉਸ ਕਮਲੇ ਤੇ ਲੋਕੀ ਤੰਜ ਹੀ ਕੱਸਣਗੇ।
ਹੂੰ। ਕੱਸਣਗੇ।
ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਜਿਸ ਨਗਰੀ ਵਿੱਚ ਪਿਆਰ ਨਹੀਂ, ਇਤਫਾਕ ਨਹੀਂ, ਜਿਸ ਨਗਰੀ ਵਿੱਚ ਪਿਆਰ ਨਹੀਂ, ਇਤਫਾਕ ਨਹੀਂ, ਸਿਰ ਵਾਲੇ ਤਾਂ ਉਸ ਨਗਰੀ ਚੋਂ ਨੱਸਣਗੇ।
ਜੀ। ਬਸ ਨੱਸਣਗੇ।
ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਆਪ ਸਭ ਦੇ ਨਾਮ ਅੰਤਮ ਸ਼ੇਰ।
ਜੀ।
ਪਾਲ ਰਿਹਾ ਤੂੰ ਜਿਸ ਹਉਮੈ ਦੇ ਨਾਗਾਂ ਨੂੰ, ਟਿਵਾਣਾ ਸਾਹਿਬ, ਪਾਲ ਰਿਹਾ ਤੂੰ ਜਿਸ ਹਉਮੈ ਦੇ ਨਾਗਾਂ ਨੂੰ, ਇੱਕ ਨਾ ਇੱਕ ਦਿਨ ਪਾਰਸ ਵੇਖੀਂ ਦੱਸਣਗੇ।
ਦੱਸਣਗੇ।
ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ? ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ? ਬਹੁਤ।